ਸ਼ਰਕਲ ਤੁਸ ਦੇਖ ਰਿਹਾ ਸਮਝਾ ਨਿਊਜ਼ ਤੇ ਮੈਂ ਹਾਂ ਪ੍ਰਦੀਪ ਗੌਰਤ ਲੁਧਿਆਣਾ ਦੇ ਵਿੱਚ ਪਤੀ ਪਤਨੀ ਜੋੜੇ ਦੇ ਵੱਲੋਂ ਦਰਸਲ ਆਤਮ ਹੱਤਿਆ ਕਰ ਲਈ ਜਾਂਦੀ ਹੈ ਸੁਸਾਈਡ ਕਰ ਲਿਆ ਜਾਂਦਾ ਤਾਂ ਬਿਲਕੁਲ ਬੈਂਕ ਤੋਂ ਪਰੇਸ਼ਾਨ ਹੋ ਕੇ ਮਾਨਸਿਕ ਤਣਾਅ ਜਿਹੜਾ ਉਹਨਾਂ ਦਾ ਬਹੁਤ ਜ਼ਿਆਦਾ ਵੱਧ ਚੁੱਕਾ ਸੀ ਡਿਪਰੈਸ਼ਨ ਦੇ ਵਿੱਚ ਆ ਚੁੱਕੇ ਸੀ ਤਾਂ ਜਿਸ ਤੋਂ ਬਾਅਦ ਉਹਨਾਂ ਨੇ ਆਪਣੀ ਜੀਵਨ ਲੀਲਾ ਸਮਾਪਤ ਕਰਨੀ ਮੁਨਾਸਿਬ ਰਸਤਾ ਸਮਝਿਆ ਤਾਂ ਦੱਸਿਆ ਕਿ ਬੈਂਕ ਤੋਂ 200 ਕਰੋੜ ਤੱਕ ਦਾ ਵੱਧ ਦਾ ਲੋਨ ਇਹ ਲੈ ਚੁੱਕੇ ਸੀ 55 ਕਿਸ਼ਤਾਂ ਸਮੇਂ ਸਿਰ ਦਿੱਤੀਆਂ ਸੀ ਔਰ ਇਹਨਾਂ ਦੇ بیٹے ਦੇ ਵੱਲੋਂ ਇਲਜ਼ਾਮ ਲਗਾਈ ਗਏ ਸੀ ਕਿ ਜਦੋਂ ਪਿਛਲੀਆਂ ਕਿਸ਼ਤਾਂ ਸਮੇਂ ਸਿਰ ਨਹੀਂ ਤਾਰਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ ਦਿਨ ਦੇ ਵਿੱਚ 20 ਤੋਂ ਵੱਧ ਉਹਨਾਂ ਨੂੰ ਫੋਨ ਕੀਤੇ ਜਾ ਚੁੱਕੇ ਸੀ ਔਰ ਸ਼ਾਮ ਨੂੰ 6 ਵਜੇ ਰੋਜ਼ ਉਹਨਾਂ ਦੇ ਘਰ ਦੇ ਵਿੱਚ ਆ ਕੇ ਜਾ ਵਰਦੇ ਸੀ ਤਾਂ ਜਿਸ ਤੋਂ ਬਾਅਦ ਉਹ ਇੰਨੇ ਜ਼ਿਆਦਾ ਪਰੇਸ਼ਾਨ ਲੈਣ ਲੱਗੇ ਕਿ ਉਹ ਡਿਪਰੈਸ਼ਨ ਦੇ ਵਿੱਚ ਚਲੇ ਗਏ ਤੇ ਆਖਿਰਕਾਰ ਜਦੋਂ ਇੰਨਾ ਜ਼ਿਆਦਾ ਤਣਾ ਪਰਦਾਸ਼ਤ ਨਹੀਂ ਕਰ ਸਕੇ ਤਾਂ ਉਹਨਾਂ ਨੇ ਜੀਵਨ ਲੀਲਾ ਪ੍ਰੀ ਸਮਾਪਤ ਕਰ ਲਈ ਹੋ ਇਨਜ਼ਾਮ ਨੇ ਜਿਹੜੇ ਬੈਂਕ ਕਰਮਚਾਰੀਆਂ ਦੇ ਉੱਤੇ ਲੱਗੇ ਨੇ ਅਗਲੇ ਮਾਮਲੇ ਦੇ ਵਿੱਚ ਕੀ ਅਪਡੇਟ ਆਏਗੀ ਕਿ ਉਹਨਾਂ ਨੂੰ ਰਸਦ ਦੇ ਵਿੱਚ ਲਿਆ ਜਾਏਗਾ ਕਿ ਕਾਰਵਾਈ ਕੀਤੀ ਜਾਏਗੀ ਇਸੇ ਬਾਰੇ ਜ਼ਰੂਰ ਅਪਡੇਟ ਦੇ ਦਵਾਂਗੇ ਮੇਰਾ ਨਾਮ ਗਗਨਦੀਪ ਸਿੰਘ ਅੱਜ ਜੀ ਕੀ ਮੰਨ ਲਾ ਦੇ ਸਟਿੰਗਸ ਆ ਅੱਜ ਮੈਂ ਸਵੇਰੇ ਕੋਈ ਕਰੀਬਨ 11:30 ਪਾਉਂਦੇ 12 ਵਜੇ ਮੈਂ ਫੈਕਟਰੀ ਪਹੁੰਚਿਆ ਤੇ ਮੈਂ ਦੇਖਿਆ ਕਿ ਮੇਰੇ ਫਾਰਵਰ ਸਾਹਿਬ ਤੇ ਮੇਰੇ ਮਦਰ ਕੁਛ ਉੱਤੇ ਕੋਈ ਜ਼ਰੂਰੀ ਚੀਜ਼ ਖਾ ਰਖੇ ਨੇ ਤੇ ਅਬ ਮੇਨ ਰੀਜ਼ਨ ਹੈ ਵਾ ਅੱਜ ਮੇਰੇ ਇੱਕ ਲੋਨ ਚੱਲ ਰਿਹਾ ਹੈ ਆਈਡੀਸੀ ਫਰਸਟ ਬੈਂਕ ਤੋਂ ਤੇ ਅੋਰੀ ਆਏ ਤੱਕ 53 ਤੋਂ 55 ਕਿਸ਼ਤਾਂ ਨਾਉਨਸਟਾਪ ਜਾ ਕੇ ਕੋਈ ਐਤਾ ਦੀ ਕੋਈ ਬੌਂਸੀ ਕੋ ਲੇਟ ਚਾ ਕੁਝ ਵੀ ਨਹੀਂ ਹੈਗਾ ਅੱਜ ਪਹਿਲੀ ਵਾਰੀ ਥੋੜਾ ਜਿਹਾ ਮਾਹੌਲ ਪਿੱਛੇ ਟਾਈਟ ਹੋਣ ਕਰਕੇ ਜੰਗ ਲੱਗਣ ਕਰਕੇ ਤੇ ਥੋੜਾ ਜਿਹਾ ਮਾਹੌਲ ਟਾਈਟ ਹੋਣ ਕਰਕੇ ਪੇਮੈਂਟ ਵੱਲੋਂ ਨਹੀਂ ਆਈ ਤੇ ਪਹਿਲੀ ਕਿਸ਼ ਸਾਡੀ ਲੇਟ ਹੋ ਗਈ ਉਸ ਦੇ ਬਿਹਾਫ ਤੇ ਇਹਨਾਂ ਨੇ ਪਹਿਲੇ ਤੋਂ ਸਾਨੂੰ ਕਾਲਸ ਰੋਲ ਦੀਆਂ ਕਟੋਵੜ 15 15 20 ਵੀ ਕਾਲਸ ਸ਼ੁਰੂਆਤ ਤੋਂ ਹੁਣ ਅੱਜ ਦੀ ਡੇਟਸ ਐ ਟਾਈਮ ਆ ਗਿਆ ਸੋਸਾਇਟੀ ਨੋਟ ਵਿੱਚ ਉਹ ਫਾਦਰ ਸਾਹਿਬ ਨੇ ਲਿਖਿਆ ਕਿ ਦੋਰੋਂ ਸੇ ਕਾਲਸ ਰੋਲ ਗਿਆਨ ਲੱਗ ਗਿਆ ਇਹਨਾਂ ਤੇ ਇਹਨਾਂ ਨੂੰ ਕਿਹਾ ਵੀ ਬਟਾ ਫਿਰ ਵੀ ਆਫਟਰ ਉਹਨਾਂ ਹਾਰ ਕੇ ਇੰਨੀ ਗਿਰੀ ਹਰਕਤਾਂ ਕਰਨ ਲੱਗੇ ਇਹ ਆਪ ਆ ਕੇ ਸਾਨੂੰ ਥੱਟ ਕਰਨ ਲੱਗੇ ਜਿਹਦੇ ਚ ਉਹਨਾਂ ਦਾ ਮੈਨੇਜਰ ਹੈਗਾ ਨਰੇਸ਼ ਸ਼ਰਮਾ ਬਿਲਕੁਲ ਡਰ ਨਹੀਂ ਰਿਹਾ ਵੀਡੀਓ ਮੇਰੇ ਕੋਲ ਉਹਨੇ ਕੋਲ ਹੈ ਕਹਿੰਦਾ ਸ਼ਰਿਆਮ ਕਹਿੰਦਾ ਕਿ ਹਾਂ ਮੇਰੀ ਵੀਡੀਓ ਪਾਓ ਮੇਰਾ ਨਾਮ ਲਿਖੋ ਔਰ ਇਹ ਨਾਲ ਹੋਰ ਦੋ ਬੰਸ ਸਾਥੀ ਹੋਰੇ ਹੋਰ ਨਹੀਂ ਉਹਨਾਂ ਨੇ ਬੇਝਿਜਕ ਕਹਿੰਦਾ ਕੋਈ ਡਰ ਨਹੀਂ ਉਹਨਾਂ ਨੂੰ ਤੇ ਮੈਂ ਇਹ ਪ੍ਰਸ਼ਾਸਨ ਤੋਂ ਅਹੀ ਇੱਕ ਮੰਗ ਕਰਾਂਗਾ ਜੀ ਮੇਰੇ ਮਾਪਿਓ ਬੇਕਸੂਰ ਨੇ ਉਹਨਾਂ ਨੇ ਸੁਸਾਇਡ ਨਹੀਂ ਕੀਤਾ ਉਹਨਾਂ ਨੇ ਇੱਕ ਇਨਸਾਨੀਅਤ ਦੀ ਮੌਤ ਹੋਈ ਹੈ ਇਕਨ ਇਨਸਾਨੀਅਤ ਦੀ ਮੌਤ ਹੋਈ ਹੈ ਕੋਈ ਅਜੇ ਤੱਕ ਕੋਈ ਸਾਡਾ ਕੋਈ ਲੇਟ ਚਾਰਜ ਨਹੀਂ ਕੋਈ ਕੁਝ ਨਹੀਂ ਹੈ ਭਾਜੀ ਕਾਗਲ ਲੋਨ ਸੀਗਾ ਕਾਗਲ ਲੋਨ ਕਹਿੰਦਾ ਲੈਪ ਲੋਨ ਸੀਗਾ ਭਾਜੀ ਲੈਪ ਲੈਪ ਲੋਨ ਸੀਗਾ ਭਾਜੀ ਲੈਪ ਧੀ ਲੈਂਡ ਗੇਸ ਪ੍ਰਾਪਰਟੀ ਆਪਾਂ ਧੀ ਬਿਜ਼ਨਸ ਵਾਸਤੇ ਆਪਣਾ ਲਿੱਤਾ ਹੋਇਆ ਸੀ ਹਾਜੀ ਲੈਂਡ ਵਾਸਤੇ ਆਪਾਂ ਲਿੱਤੇ ਹੋਏ ਸੀ ਪ੍ਰਾਪਰਟੀ ਉੱਤੇ ਲਿੱਤਾ ਸੀ ਅੱਜ ਤੱਕ ਕੋਈ ਵੀ 53 ਤੋਂ ਲੈ ਕੇ 55 ਕਿਸ਼ਤਾਂ ਚ ਇੱਕ ਵੀ ਲੇਟ ਨਹੀਂ ਹੈਗੀ ਪਹਿਲੀ ਕਿਸ਼ਤ ਲੇਟ ਹੋਈ ਸੀ ਉਹਨਾਂ ਨੇ ਇੰਨਾ ਕ ਸਾਨੂੰ ਥ੍ਰੈਟ ਕਰਤਾ ਇੰਨਾ ਕ ਯਾਨੀ ਕਿ ਧਮਕੀਆਂ ਦਿੱਤੀਆਂ ਉਹਨਾਂ ਨੇ ਜੀ ਕਿ ਉਹਨਾਂ ਨੇ ਫਾਰਸ ਸਾਹਿਬ ਨੇ ਹਾਰ ਕੇ ਅਸੀਜ਼ ਨੂੰ ਸੈਪਟਿੰਬਰ ਸਟੈਪ ਲਿਆ। ਉਹਨਾਂ ਨੇ ਮੇਰੇ ਮਦਰ ਹੁਣ ਬਾਜ਼ਾਰ ਬੰਦ ਹੋਣ ਦੇ ਬਾਵਜੂਦ ਵੀ ਸਾਡੇ ਕੋਲ ਆ ਰਹੇ ਨੇ। ਉਹਨਾਂ ਨੂੰ ਕਿਹਾ ਵੀ ਇਹ ਬਾਜ਼ਾਰ ਬੰਦ ਹੈ 23 24 25 26 ਸਾਡਾ ਬਾਜ਼ਾਰ ਬੰਦ ਹੈ। ਇਸ ਦੇ ਬਾਵਜੂਦ ਵੀ ਉਹ ਆ ਰਹੇ ਨੇ ਆ ਕੇ ਰੋਜ਼ ਉਹਨਾਂ ਨੂੰ ਕਿਹਾ ਵੀ 30 ਤਰੀਕ ਨੂੰ ਪੇਮੈਂਟ ਮਿਲ ਜਾ। ਫਿਰ ਵੀ ਕਹਿ ਰਹੇ ਨਹੀਂ ਸਾਨੂੰ ਚਾਹੀਦੀ ਚਾਹੀਦੀ। ਮੈਂ ਇੱਥੇ ਬੈਠਾ ਮੈਂ ਲੈ ਕੇ ਜਾਣਾ। ਐ ਤਰ੍ਹਾਂ ਦੇ ਥ੍ਰੈਟ ਸਾਨੂੰ ਕਰ ਰਹੇ ਨੇ ਮੈਨੇਜਰ ਨਾਲ ਉਹਦੇ ਦੋ ਸਾਥੀ ਇੱਕ ਗੁੰਡਾ ਰਾਜ ਵਾਂਗੂ ਜਿਵੇਂ ਇੱਥੇ ਔਰ ਮੇਰੇ ਕੋਲ ਵੀਡੀਓ ਵੀਡੀਓ ਜੋ ਮੈਨੇਜਰ ਖੁਦ ਕਹਿ ਰ ਮਾਮਲਾ ਭਾਜੀ ਐਰਕੀ ਐਰਕੀ ਮਹੀਨੇ ਦੀ 2 ਤਰੀਕ ਨੂੰ ਕਿਸ ਬਾਉਂਸ ਹੋਈ ਸੀਗੀ ਕਿਸ ਯਾਨੀ ਕਿ ਲੇਟ ਹੋਈ ਸੀ 2 ਤਰੀਕੇ ਇੰਸਟਾਲਮੈਂਟ ਆਂਦੀ ਹੈ ਜੀ ਕਿੰਨੇ ਰੁਪਏ ਦੀ 2 ਲੱਖ 13000 ਰੁਪਏ ਦੀ ਤੇ ਕਿੰਨੇ ਸਾਲ ਹੋ ਗਏ ਲੋਨ ਚੱਲ ਰਿਹਾ 55 ਮਹੀਨੇ ਹੋ ਚੁੱਕੇ ਜੀ 53 ਤੋਂ 55 ਮਹੀਨੇ ਨੌਨ ਸਟਾਪ ਚੱਲਦੀ ਸੀ ਕੋਈ ਦਿੱਕਤ ਅਜੇ ਤੱਕ ਕੋਈ ਲੇਟ ਨਹੀਂ ਹੈ ਜੀ ਇਹ ਇਹ ਨਹੀਂ ਪੇ ਕਰਦੇ ਨਹੀਂ ਪੇ ਜੀ ਪਹਿਲੇ 2.5 ਲੱਖ ਰੁਪਏ ਸੀ ਹੁਣ ਇਹਦਾ ਰੇਟ ਘੱਟ ਰੇਟ ਆਫ ਇੰਟਰਸਟ ਘਟਨ ਕਰਕੇ 2.13000 ਰੁਪਏ ਹੋ ਗਈ ਸੀ ਇਹ ਇਹ ਸੁਸਾਇਟੀ ਕਿੱਥੇ ਕੀਤਾ ਉਹਨਾਂ ਨੇ ਸੁਸਾਇਟੀ ਇਹਨਾਂ ਨੇ ਆਪਣੀ ਦੁਕਾਨ ਤੇ ਕੀਤਾ ਜੀ ਦੁਕਾਨ ਤੇ ਅੱਛਾ ਪਹਿਲੇ ਬਸ ਸਣੀ ਕੋ ਫੈਕਟਰੀ ਸੀਗੀ ਹਾਂਜੀ ਫੈਕਟਰੀ ਮੇਰੀ ਫੈਕਟਰੀ ਜੀ ਅੱਛਾ ਨਾਲ ਹੀ ਫੈਕਟਰੀ ਹੈ ਉਸ ਦੀ ਇੱਕੋ ਹੀ ਫੈਕਟਰੀプラス ਦੁਕਾਨ ਹੈ ਜੀ ਫੈਕਟਰੀプラス ਹਾਂਜੀ ਜੀ ਹੁਣ ਬੈਂਕ ਮੈਨੇਜਰ ਕੀ ਕਹਿ ਰਹੇ ਹਨ ਬੈਂਕ ਮੈਨੇਜਰ ਹਾਈ ਤੱਕ ਤੇ ਉਹਨਾਂ ਨੇ ਕਿਸੇ ਨਾਲ ਸਹੀ ਕੋਈ ਕਾਲ ਨਹੀਂ ਕੀਤੀ ਹੈ ਤੱਕ ਉਹਨਾਂ ਕੋਲ ਕੋਰੋਨਾ ਦੀ ਵੀਡੀਓਜ਼ ਮੇਰੇ ਕੋਲ ਹੈਗੀਆਂ ਜੀ ਕੱਲ ਆ ਕੇ ਉਹਨਾਂ ਨੇ ਪੂਰਾ ਧਮਕਾਇਆ ਸਾਨੂੰ ਮੇਰੇ ਪਾਦਰ ਸਾਹਿਬ ਨੂੰ ਧਮਕਾਇਆ ਕੱਲ ਵੀ ਧਮਕਾਇਆ ਪਰਸੋ ਵੀ ਧਮਕਾਇਆ ਸੋਮਵਾਰ ਵੀ ਛੇਨੀਵਾਰ ਵੀ ਆਫਟਰ ਆਲ ਦੇਖੋ ਆਰਬੀਆਈ ਦੇ ਘਰ ਗਾਈਡਲਾਈਨਸ ਹੈ 6 ਵਜੇ ਤੋਂ ਬਾਅਦ ਕੋਈ ਵੀ ਬੈਂਕ ਕਾਨੂੰਨ ਨਹੀਂ ਕਰਮਚਾਰੀ ਨਹੀਂ ਗੱਲ ਕਰ ਸਕਦਾ ਔਰ ਆਪਣੇ ਪਰਸਨਲ ਨੰਬਰ ਤੋਂ ਤੇ ਕਦੀ ਵੀ ਨਹੀਂ ਕਰ ਸਕਦਾ 9:7 ਵਜੇ ਸ਼ਨੀਵਾਰ ਆਏ ਨੇ ਪਹਿਲੀ ਵਾਰੀ ਇਹਨਾਂ ਨੇ ਗੱਲ ਕੀਤੀ ਇਹਨਾਂ ਨੂੰ ਕਿਹਾ ਕਿ ਅਸੀਂ ਮਾਰਕੀਟ ਛੁੱਟੀਆਂ ਹੋ ਰਹੀਆਂ ਅਸੀਂ ਤੁਹਾਨੂੰ ਜਲਦੀ ਤੋਂ ਜਲਦੀ ਕਰ ਦਾਂਗੇ ਬਿਫੋਰਟਾ ਚਾਹੇ ਮੰਡੇ ਨੂੰ ਕਰਦੇ ਜਾਂ ਟਿਊਜ਼ਡੇ ਨੂੰ ਕਰਦੇ ਇਸ ਦੇ ਬਾਵਜੂਦ ਵੀ ਮੰਡੇ ਨੂੰ ਫੇਰ ਆਏ ਨੇ ਫਾਦਰ ਸਾਹਿਬ ਨੂੰ ਕੰਕਾ ਆਨ ਰਹਾ ਇੱਕ ਬੰਦਾ ਉਹ ਐ ਜਿਵੇਂ ਗੁੰਡਾ ਬਣ ਕੇ ਜਿਵੇਂ ਆਉਂਦੇ ਨਾ ਜਿਵੇਂ ਇੱਕ ਫਰੋਤੀ ਲੈਣ ਆਲੇ ਆਉਂਦੇ ਉਸ ਤਰ੍ਹਾਂ ਆਏ ਨੇ ਆ ਕੇ ਫਾਦਰ ਸਾਹਿਬ ਤੋਂ ਕਹਾ ਜਿਹੜੇ ਮੁਲਾਜ਼ਮ ਆਉਂਦੇ ਸੀ ਬੈਂਕ ਤੋਂ ਉਹ ਉਹਨਾਂ ਨੇ ਆਈ ਕਾਰਡ ਜਾਂ ਯੂਨੀਫਾਰਮ ਪਾਈ ਹੋਈ ਨਹੀਂ ਜੀ ਨਹੀਂ ਇੱਕ ਨੇ ਆਈ ਕਾਰਡ ਇੱਕ ਕੋਈ ਆਈ ਕਾਰਡ ਸੀ ਬਾਕੀ ਕਿਸੇ ਜਿਹੜਾ ਪਹਿਲੇ ਆਉਂਦਾ ਸੀ ਉਹ ਲੋਕ ਕੋਈ ਆਈ ਕਾਰਡ ਨਹੀਂ ਸੀ ਕੋਈ ਯੂਨੀਫਾਰਮ ਨਹੀਂ ਸੀ ਇੱਕ ਕੋ ਸਿਰਫ ਯੂਨੀਫਾਰਮ ਸੀਗੀ ਉਹ ਜੀ ਸিসিਟੀਵੀ ਵੀ ਵਗੈਰਾ ਆਈ ਸੀ ਸিসিਟੀਵੀ ਬਿਲਕੁਲ ਮਿਲੇਗਾ ਜੀ ਤੁਹਾਨੂੰ ਸੀਸੀਟੀਵੀ ਹੈਗਾ ਫੈਕਟਰੀ ਦੇ ਕੈਮਰੇ ਲੱਗੇ ਹੋਏ ਵੀਡੀਓਜ਼ ਬਣੀਆਂ ਸੀ ਜਦੋਂ ਇਹ ਸੁਸਾਈਡ ਕਰਨ ਤੋਂ ਪਹਿਲਾਂ ਜਦੋਂ ਤੁਹਾਡੇ ਫਾਦਰ ਸਾਹਿਬ ਨੇ ਇੱਕ ਨੋਟ ਲਿਖਿਆ ਨੋਟ ਦੇ ਵਿੱਚ ਕੀ ਕੀ ਲਿਖਿਆ ਉਹਨਾਂ ਨੇ ਨੋਟ ਵਿੱਚ ਉਹਨਾਂ ਨੇ ਇਹ ਲਿਖਿਆ ਜੀ 53 ਤੋਂ 55 ਕਿਸ਼ਤਾਂ ਮੈਂ ਬਿਨਾ ਲੇਟ ਕੋਈ ਅੱਜ ਤੱਕ ਕੋਈ ਬਾਉਂਸਿੰਗ ਨਹੀਂ ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਟਾਈਮ ਤੋਂ ਵੀ ਟਾਈਮ ਜੋ ਟਾਈਮ ਹੈ ਉਸ ਤੋਂ ਪਹਿਲੇ ਸਾਡੇ ਅਕਾਊਂਟ ਤੇ ਡਿਪੋਜ਼ਿਟ ਸੀ ਇੱਕ ਕਿਸ ਥੋੜਾ ਲੇਟ ਹੋਣ ਕਰਕੇ ਸਾਨੂੰ ਇੰਨਾ ਕੁ ਜਿਹੜਾ ਥ੍ਰੈਟ ਕੀਤਾ ਮਰਨ ਤੇ ਮਜਬੂਰ ਕੀਤਾ ਇਹਨਾਂ ਨੇ ਤੇ ਮੈਂ ਸਰਕਾਰ ਤੋਂ ਚਾਹਾਂਗਾ ਸਖਤ ਸਖਤ ਕਾਰਵਾਈ ਇਹਨਾਂ ਉੱਤੇ ਕੀਤੀ ਜਾਵੇ। ਆਕਿ ਇਹ ਹੋਰ ਕੋਈ ਐ ਜੋ ਸਟੈਪ ਮੇਰੇ ਮਾਪਿਓ ਨੇ ਕੀਤਾ ਹੈ। ਕੋਈ ਹੋਰ ਨਾ ਕਿਸੇ ਦੇ ਮਾਪਿਓ ਦਾ ਕਰ ਕਿਸੇ ਬੱਚੇ ਦਾ ਕਰਨਾ ਉਹ ਜਿਹੜੇ ਮੈਨੂੰ ਪਤਾ ਹੈ ਇਸ ਟਾਈਮ ਮੇਰੇ ਤੇ ਕੀ ਹਾਲਾਤ ਚੱਲ ਰਹੇ ਨੇ। ਮੇਰੇ ਬਾਰੇ ਕੋਈ ਨਹੀਂ ਜਾਣਦਾ ਇਸ ਟਾਈਮ ਮੇਰੇ ਤੇ ਕੀ ਬੀਤ ਰਹੀ ਹੈ। ਕਿਹੜੇ ਬੈਂਕ ਤੋਂ ਲੋਨ ਲੀਆ? IDFC First। ਹਾਂਜੀ। ਜੀ ਐਫਾ ਜੀ ਤੁਹਾਡੇ ਮਾਤਰ ਵੀ ਉੱਥੇ ਸੀਗੇ ਸਵੇਰੇ ਸਵੇਰੇ। ਹਾਂਜੀ ਮਾਤਰ ਵੀ ਨਾਲ ਸੀਗੇ। ਨਾ ਅੱਠੀ ਜਾਂਦੇ ਨਹੀਂ। ਨਹੀਂ ਜੀ ਮਾਤਰ ਬਾਅਦ ਚੁਕੇ ਨੇ ਫਾਦਰ ਸਾਹਿਬ ਪਹਿਲੇ ਸਾਢੇ 5 ਗੁਰਦੁਆਰਾ ਸਾਹਿਬ ਤੋਂ ਹੋ ਕੇ ਸਿੱਧਾ ਜਾਂਦੇ ਨੇ। ਕਿੰ ਸਵੇਰੇ ਕੋਈ 5:30 6:00 ਵਜੇ ਚੱਲੇਗਾ ਸਾਢੇ 5:30 6:00 ਵਜੇ ਸਵੇਰੇ ਗੁਰਦੁਆਰਾ ਸਾਹਿਬ ਤੇ ਉੱਥੇ ਚੱਲੇਗੇ ਸਾਡੇ 5:30 6:00 ਵਜੇ ਮੈਨੂੰ ਪੱਕਾ ਤੇ ਟਾਈਮ ਨਹੀਂ 6:00 ਵਜੇ ਗਿਆ ਸ਼ੌਕ ਕਿੱਥੇ ਕਰਕੇ ਗਿਆ ਗਾਂਧੀ ਨਗਰ ਰਹਿਣ ਵਾਲੇ ਕਿੱਥੇ ਹਰਮਨਸਪੁਰ ਜੀ ਜੋਇੰਟ ਫਰਮ ਵੀ ਹੋਇਆ ਜਾਂ ਕਿਰਾਇਆ ਜਾਂ ਅਲੱਗ-ਅਲੱਗ ਰਹਿੰਦੇ ਹਾਂ ਜੋਇੰਟ ਫਰਮ ਵੀ ਸਰ ਮਾਤ ਮਾਹੀ ਰਹਿੰਦੇ ਨਹੀਂ ਜੀ ਮੰਗਣਾ ਸਭ ਨੇ ਕਿ ਉਹ ਵੀ ਸੁਪਰ ਜੀ ਸਾਡੇ ਕੋ ਇੰਟੀਮੀਸ਼ਨ ਆਈ ਸੀਗੀ ਜੀ ਜਸਵੀਰ ਕਾ ਜਸਵੀਰ ਸਿੰਘ ਤੇ ਇਹਨਾਂ ਦੀ ਵਾਈਫ ਜਿਹੜੀ ਕੁਲਦੀਪ ਕੌਰ ਇਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਸੁਸ ਇਹ ਇਹਨਾਂ ਦੇ ਬੇਟੇ ਦੀ ਸਟੇਟਮੈਂਟ ਦੇ ਆਧਾਰ ਤੇ ਅਸੀਂ ਜਿਹੜੇ ਇਹਨਾਂ ਨੂੰ ਤੰਗ ਕਰਦੇ ਸੀ ਬੰਦੇ ਉਹਨਾਂ ਦੇ ਖਿਲਾਫ ਅਸੀਂ ਪਰਚਾ ਦਰਜ ਕਰ ਦਿੱਤਾ। ਕਾਪੀ ਜੀ ਇਹਨਾਂ ਦੇ ਬੇਟੇ ਦੇ ਕਿੰਨੇ ਹੋ ਗਿਆ ਕੀ ਕਾਰੋਬਾਰ ਹੋ ਗਿਆ। ਇਹ ਹਜਰੀ ਦਾ ਕੰਮ ਕਰਦੇ ਆ ਜੀ। ਇਹਨਾਂ ਨੇ IDFC ਬੈਂਕ ਹੈਗੀ ਹੈ ਜੀ IDFC First Bank ਉਹਨਾਂ ਤੋਂ 2 ਕਰੋੜ 38 ਲੱਖ ਦਾ ਲੋਨ ਲਿਆ ਸੀਗਾ ਜੀ। ਜਿਹਦੀਆਂ ਇਹ 55 ਕਿਸ਼ਤਾਂ ਭਰ ਚੁੱਕੇ ਨੇ ਇਸ ਮਹੀਨੇ ਇਹਨਾਂ ਦੀ ਕਿਸ਼ਤ ਲੇਟ ਹੋ ਗਈ। ਕਿਸਤ ਲੇਟ ਹੋਣ ਕਰਕੇ ਬੈਂਕ ਵਾਲੇ ਇਹਨਾਂ ਦੇ ਘਰ ਗੇੜੇ ਮਾਰਦੇ ਸੀ ਇਹਨਾਂ ਦੇ ਦੱਸਣ ਮੁਤਾਬਕ ਵੀ ਉਹਨਾਂ ਨੇ ਸਾਡੇ ਨਾਲ ਮਿਸਬੀਹਵ ਕੀਤਾ ਸਾਨੂੰ ਬਹੁਤ ਪਰੇਸ਼ਾਨ ਹੋਇਆ। ਅਸੀਂ ਮੁਆਵਲਾ ਦਰਜ ਕਰ ਰਹੇ ਹਾਂ ਜੀ ਸਟੇਟਮੈਂਟ ਰਿਕਾਰਡ ਹੋ ਗਈ ਤੇ ਪੁਲਿਸ ਜਿਹੜੀ ਤਫ਼ਤੀਸ਼ ਅਸੀਂ ਕਰਦੇ ਆ। ਇਹ ਇੱਕ ਬਾਈ ਨੇਮ ਆ ਜੀ ਦੋ ਅਨੁਣੋ ਨੇ। ਇਹ ਤਿੰਨ ਜਣੇ ਦੇ ਖਿਲਾਫ ਅਸੀਂ ਪਰਚਾ ਦਰਜ